ਘਰ ਦੇ ਵਿੱਚ ਚੰਗੀ ਭਲੀ ਪਤਨੀ ਹੋਣ ਦੇ ਬਾਵਜੂਦ ਪਤੀ ਆਪਣੇ ਘਰ ਦੇ ਵਿੱਚ ਰਹਿਣ ਵਾਲੀ ਨੌਕਰਾਣੀ ਦੇ ਨਾਲ ਗਲਤ ਸਬੰਧ ਬਣਾਉਂਦਾ ਸੀ, ਨਾਜਾਇਜ਼ ਸਬੰਧ ਸਨ ਉਸਦੇ, ਜਿਸ ਤੇ ਚਲਦੇ ਹੋਏ ਉਸਨੇ ਆਪਣੀ ਹੀ ਪਤਨੀ ਦੀ ਜਾਨ ਲੈ ਲਈ। ਘਰ ਦੇ ਵਿੱਚ ਚਾਰ ਬੱਚੇ ਵੀ ਸੀ, ਪਰ ਇਸ ਦਾ ਵੀ ਕਿਸੇ ਦਾ ਖਿਆਲ ਨਹੀਂ ਕੀਤਾ ਗਿਆ। ਇਹ ਸਾਰੇ ਇਲਜ਼ਾਮ ਕੁੜੀ ਦੇ ਭਰਾ ਦੇ ਵੱਲੋਂ ਆਪਣੇ ਜੀਜੇ ਤੇ ਲਗਾਏ ਗਏ ਨੇ, ਜਿਸ ਦਾ ਕਹਿਣਾ ਸੀ ਕਿ ਜੀਜਾ ਨੌਕਰਾਣੀ ਦੇ ਨਾਲ ਨਾਜਾਇਜ਼ ਸਬੰਧਾਂ ਦੇ ਵਿੱਚ ਹੈ, ਜਿਸ ਦੇ ਚਲਦੇ ਹੋਏ ਉਹਨਾਂ ਦੀ ਭੈਣ ਨੂੰ ਖਤਮ ਕੀਤਾ ਗਿਆ। ਦੱਸ ਦਈਏ ਕਿ ਇਹ ਘਟਨਾ ਅਰਨੀਵਾਲਾ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦੀ ਗਈ ਤਾਂ ਪਰਚਾ ਦਰਜ ਕੀਤਾ ਗਿਆ ਹੈ ਦੋ ਜਣਿਆਂ ਦੇ ਖਿਲਾਫ, ਜਿਸ ਦੇ ਵਿੱਚ ਨੌਕਰਾਣੀ ਅਤੇ ਇਸ ਔਰਤ ਦਾ ਪਤੀ ਸ਼ਾਮਿਲ ਹੈ। ਮ੍ਰਿਤਕਾ ਦੇ ਭਰਾ ਨੇ ਦੱਸਿਆ ਕਿ ਕਿਵੇਂ ਉਸ ਦੀ ਭੈਣ ਨੂੰ ਖਤਮ ਕਰ ਦਿੱਤਾ ਗਿਆ ਤੇ ਉਸ ਦੀ ਮ੍ਰਿਤਕ ਦੇ ਨਹਿਰ ਦੇ ਵਿੱਚੋਂ ਬਰਾਮਦ ਹੋਈ ਹੈ। ਮ੍ਰਿਤਕਾ ਸੁਰਿੰਦਰ ਕੌਰ ਦੇ ਭਰਾ ਗੁਰਵਿੰਦਰ ਸਿੰਘ, ਜੋ ਕਿ ਵਾਸੀ ਪਿੰਡ ਜਗਤ ਸਿੰਘ ਵਾਲਾ ਦਾ ਰਹਿਣ ਵਾਲਾ ਹੈ, ਉਸਨੇ ਕਿਹਾ ਕਿ ਉਸ ਦੀ ਭੈਣ ਦਾ ਇਹ ਦੂਜਾ ਵਿਆਹ ਸੀ। ਸੋਲਾਂ ਸਾਲ ਪਹਿਲਾਂ ਹੀ ਕੁਲਵੰਤ ਸਿੰਘ ਵਾਸੀ ਪਿੰਡ ਇਸਲਾਮ ਵਾਲਾ ਦੇ ਨਾਲ ਹੋਇਆ ਸੀ ਅਤੇ ਵਿਆਹ ਦੇ ਸਮੇਂ ਸੁਰਿੰਦਰ ਕੌਰ ਦੇ ਪਿਤਾ ਹਰਬੰਸ ਸਿੰਘ ਨੇ ਆਪਣੀ ਧੀ ਦੇ ਨਾਮ ਤੇ ਕੁਝ ਏਕੜ ਜ਼ਮੀਨ ਖਰੀਦ ਕੇ ਰਜਿਸਟਰੀ ਕਰਵਾਈ ਸੀ ਅਤੇ ਇਹੀ ਜ਼ਮੀਨ ਉਸ ਦਾ ਪਤੀ ਹੜਪ ਕਰਨਾ ਚਾਹੁੰਦਾ ਸੀ। ਸੁਰਿੰਦਰ ਨੂੰ ਵਿਆਹ ਤੋਂ ਬਾਅਦ ਅੱਠ ਏਕੜ ਜ਼ਮੀਨ ਮਿਲੀ ਸੀ। ਪਹਿਲੇ ਵਿਆਹ ਤੋਂ ਬਾਅਦ ਮੁੰਡਾ ਹਰਮਨਪ੍ਰੀਤ ਸਿੰਘ ਸੀ, ਪਰ ਕੁਲਵੰਤ ਸਿੰਘ ਉਸ ਤੋਂ ਬਾਅਦ ਉਹ ਜ਼ਮੀਨ ਆਪਣੇ ਮੁੰਡੇ ਜਸਕਰਨ ਦੇ ਨਾਮ ਕਰਵਾਉਣਾ ਚਾਹੁੰਦਾ ਸੀ। ਮ੍ਰਿਤਕਾ ਦੇ ਭਰਾ ਨੇ ਇਹ ਵੀ ਕਿਹਾ ਕਿ ਉਸ ਦੀ ਭੈਣ ਨੂੰ ਖਤਮ ਕਰਕੇ ਨਹਿਰ ਦੇ ਵਿੱਚ ਸੁੱਟਿਆ ਗਿਆ। ਮ੍ਰਿਤਕਾ ਦੇ ਭਰਾ ਨੇ ਦੱਸਿਆ ਕਿ ਉਸ ਦੀ ਭੈਣ ਦੇ ਪਤੀ ਦੇ ਘਰ ਦੇ ਵਿੱਚ ਰੱਖੀ ਨੌਕਰਾਣੀ ਦੇ ਨਾਲ ਸੰਬੰਧ ਸੀ। ਕਿਹਾ ਤਾਂ ਇਹ ਜਾਂਦਾ ਸੀ ਕਿ ਭਾਂਡੇ ਮਾਂਜਣ ਲਈ ਰੱਖੀ ਹੋਈ ਹੈ, ਪਰ ਉਸ ਦੇ ਨਾਲ ਗਲਤ ਸੰਬੰਧ ਬਣਾਉਂਦਾ ਸੀ ਉਹ, ਜਿਸ ਤੋਂ ਬਾਅਦ ਉਸ ਦੀ ਭੈਣ ਦੀ ਜਾਨ ਲਈ ਗਈ ਹੈ।
ਮੇਰਾ ਨਾਮ ਗੁਰਵਿੰਦਰ ਸਿੰਘ ਜੀ।
ਇਹ ਕੀ ਮਾਮਲਾ ਕੀ ਸੀ ਜਿਹਦੀ ਮੌਤ ਹੋਈ ਸੀ?
ਮਾਮਲਾ, ਮੇਰੀ ਭੈਣ ਇੱਥੇ ਵਿਆਹੀ ਸੀ ਇਸਲਾਮੇ ਵਾਲੇ, ਤੇ ਕੱਲ ਕਿਤੇ ਇਹਨਾਂ ਨੇ ਪਤਾ ਨਹੀਂ ਗੁਰੂ ਨਾਂ ਦੀ ਔਰਤ ਆ, ਉਹਦੇ ਨਾਲ ਰਲ ਕੇ ਕੁਲਵੰਤ ਸਿੰਘ ਨੇ ਕਤਲ ਕਰਤਾ ਉਹਦਾ ਮਾਰ ਕੇ। ਸਾਨੂੰ ਤਾਂ ਸ਼ੱਕ ਆ ਵੀ ਮਾਰ ਕੇ ਨਹਿਰ 'ਚ ਸਿੱਟੀ ਆ, ਤੀਆਂ ਦੇ ਨਹਿਰ 'ਚ ਡਿੱਗ ਪਈ, ਐ ਆਪ ਤਾਂ ਡਿੱਗ ਨਹੀਂ ਸਕਦੀ ਉਹ।
ਕਿਉਂ ਮਾਰਿਆ ਕਿਉਂ ਹੋਏਗਾ, ਕੀ ਕਾਰਨ ਹੋ ਸਕਦਾ?
ਅਸੀਂ ਸਾਨੂੰ ਭੈਣ ਮੇਰੀ ਦੱਸਦੀ ਹੁੰਦੀ ਸੀਗੀ, ਉਹ ਨਾ ਜ਼ਮੀਨ ਭੈਣ ਦੇ ਨਾਂ ਮੇਰੇ ਪਾਪਾ ਜੀ ਨੇ ਲੈ ਕੇ ਦਿੱਤੀ ਸੀ ਵਿਆਹ ਤੋਂ ਕੋਈ ਪੰਦਰਾਂ ਮਹੀਨਾ ਵੀਹ ਦਿਨ ਪਹਿਲਾਂ, ਤੇ ਉਹ ਜ਼ਮੀਨ ਭੈਣ ਜੀ ਦੇ ਨਾਂ ਸੀਗੀ, ਤੇ ਉਹ ਜ਼ਮੀਨ ਕੁਲਵੰਤ ਸਿੰਘ ਆਂਦਾ ਸੀ ਮੇਰੇ ਮੁੰਡੇ ਦੇ ਨਾਂ ਲਵਾ। ਇਹ ਆਂਦੀ ਸੀ ਨਹੀਂ, ਆਖੇ ਮੈਂ ਆਪਦੇ ਮੁੰਡੇ ਹਰਮਨਪ੍ਰੀਤ ਦੇ ਨਾਂ ਲਵਾਉਣੀ ਆ, ਮੇਰੇ ਪਿਓ ਨੇ ਲੈ ਕੇ ਦਿੱਤੀ ਹੈ। ਇਸ ਗੱਲ ਤੋਂ ਇਹ ਝਗੜਾ ਕਰਦੇ ਰਹਿੰਦੇ ਸੀ।
ਨਹੀਂ, ਉਹਨਾਂ ਦਾ ਘਰ ਵਾਲਾ ਤਾਂ ਚਲੋ ਝਗੜਾ ਕਰਦੇ, ਤੇ ਉਹ ਨੌਕਰਾਣੀ ਜਿਹੜੀ ਗੱਲ ਕਰਦੇ?
ਨੌਕਰਾਣੀ ਉਹਦੇ ਨਾ ਭਾਂਡੇ ਮਾਂਜਣ ਦੇ ਬਹਾਨੇ ਉਹਦੇ ਘਰੇ ਹੀ ਰਹਿੰਦੀ ਆ।
ਅੱਛਾ ਜੀ।
ਤੇ ਸਾਨੂੰ ਸ਼ੱਕ ਆ ਵੀ ਉਹਦੇ ਚ ਨਜਾਇਜ਼ ਸੰਬੰਧ ਹੈਗੇ ਆ।
ਇਸ ਕਰਕੇ ਉਹਨਾਂ ਨਾਲ
ਵੀ ਇਸ ਕਰਕੇ ਵੀ ਉਹਨਾਂ ਨੇ ਰਲ ਕੇ, ਸਾਨੂੰ ਸ਼ੱਕ ਆ ਵੀ ਇਹ ਰਲ ਕੇ ਇਹਨਾਂ ਨੇ ਕੰਮ ਕੀਤਾ, ਇਹ ਇਕੱਲੇ ਨੇ ਨਹੀਂ ਕੀਤਾ ਉਹਨੇ।
ਠੀਕ ਹੈ, ਮਤਲਬ ਦੋਨੋਂ ਹੀ ਹੋ ਸਕਦੇ ਜਾਂ ਹੋਰ ਵੀ ਕੋਈ ਹੋ ਸਕਦਾ?
ਮੇਰੇ ਹਿਸਾਬ 'ਚ ਤਾਂ ਦੋਵੇਂ ਹੋਣਗੇ।
ਤੇ ਕੀ ਨਾਮ ਕੀ ਸੀ ਤੁਹਾਡੇ ਸਿਸਟਰ ਦਾ ਜਿਹਨਾਂ ਦੀ ਮੌਤ?
ਸੁਰਿੰਦਰ ਕੌਰ ਜੀ।
ਕਿੰਨੀ ਕੁ ਉਮਰ ਦੀ ਸੀ?
ਉਹਦੀ ਉਮਰ ਬਵੰਜਾ ਕੁ ਸਾਲ ਆ ਜੀ।
ਬੱਚੇ ਦੋ ਸੀ ਇਹਨਾਂ ਦੇ?
ਹਾਂ, ਬੱਚਾ ਮੇ- ਮੇਰੀ ਭੈਣ ਦਾ ਇੱਕੋ ਹੀ ਆ।
ਅੱਛਾ ਜੀ।
ਕੁਲਵੰਤ ਸਿੰਘ ਦੇ ਤਿੰਨ ਸੀ, ਕੁੜੀਆਂ ਵਿਆਹੀਆਂ ਤੇ ਮੁੰਡਾ ਬਾਹਰ ਆ।
ਉਹਨੇ ਪਹਿਲੇ ਵਿਆਹ ਕਰਾਇਆ ਸੀ ਕੋਈ?
ਹਾਂ, ਕੁਲਵੰਤ ਸਿੰਘ ਪਹਿਲਾਂ ਵਿਆਹਿਆ ਸੀ, ਮੇਰੀ ਭੈਣ ਦਾ ਵੀ ਪਹਿਲਾਂ ਵਿਆਹ ਸੀ, ਤਲਾਕ ਹੋਏ ਜੀ ਕਾਗਜ਼ੀ, ਅਦਾਲਤੀ ਤਲਾਕ ਹੋਏ।
ਠੀਕ ਠੀਕ ਹੈ।
ਹਾਂਜੀ, ਬਸ ਇਹੋ ਹੀ ਗੱਲ ਸੀ।
ਠੀਕ ਹੈ। ਜੀ ਸਰ, ਉਹ ਕੀ ਮਾਮਲਾ ਸੀ ਜਿਹੜਾ ਲੜਕੀ ਦੀ ਮੌਤ ਹੋਈ?
ਇਹ ਸਰ ਮਾਮਲਾ ਇਹ ਸੀ ਆ ਵੀ ਸਾਨੂੰ ਕੱਲ ਇਤਲਾਹ ਮਿਲੀ ਸੀ। ਇਹ ਲੜਕੀ ਦੇ ਭਰਾ ਨੇ ਸਾਨੂੰ ਇਤਲਾਹ ਦਿੱਤੀ, ਗੁਰਵਿੰਦਰ ਸਿੰਘ ਪੁੱਤਰ ਹਰਬੰਸ ਸਿੰਘ ਵਾਸੀ ਜਗਤ ਸਿੰਘ ਵਾਲਾ, ਉਹਨੇ ਇਤਲਾਹ ਦਿੱਤੀ ਤੇ ਆਪਣਾ ਬਿਆਨ ਲਿਖਾਇਆ ਕਿ ਜਿਹੜਾ ਵੀ ਇਹਦੀ ਜਿਹੜੀ ਭੈਣ ਸੀ, ਉਹਦੀ ਦੂਜੀ ਸ਼ਾਦੀ ਸੀ ਕੁਲਵੰਤ ਸਿੰਘ ਪੁੱਤਰ ਗੁਰਮੇਜ ਸਿੰਘ ਵਾਸੀ ਢਾਣੀ ਅਸਲਾਮ ਵਾਲਾ ਨਾਲ। ਉਹਦੇ ਪਹਿਲਾਂ ਉਹਦੇ ਵੀ ਬੱਚੇ ਸੀਗੇ ਕੁਲਵੰਤ ਸਿੰਘ ਦੇ, ਉਹਦੇ ਇੱਕ ਲੜਕਾ ਤੇ ਦੋ ਲੜਕੀਆਂ ਸੀ। ਉਹਦੀ ਲੜਕੀ ਜਿਹੜੀਆਂ ਦੋ ਲੜਕੀਆਂ ਸ਼ਾਦੀशुदा ਤੇ ਇੱਕ ਲੜਕਾ ਜਿਹੜਾ ਉਹ ਵਿਦੇਸ਼ 'ਚ ਰਹਿੰਦਾ। ਜਿਹੜੀ ਲੜਕੀ ਮਰੀ ਹੈ ਸੁਰਿੰਦਰ ਕੌਰ, ਉਹਦੀ ਵੀ ਦੂਜੀ ਸ਼ਾਦੀ ਸੀ, ਉਹਦੇ ਵੀ ਪਹਿਲਾਂ ਇੱਕ ਲੜਕਾ ਹੈਗਾ ਸੀ। ਦੂਜੀ ਸ਼ਾਦੀ 'ਚ ਉਹਦੇ ਉਹਨੂੰ ਅੱਠ ਕਿੱਲੇ ਪੈਲੀ ਜਿਹੜੀ ਰਜਿਸਟਰੀ ਹੋਈ ਸੀ, ਅੱਠ ਕਿੱਲੇ ਉਹਦੇ ਨਾਂ ਤੇ ਸੀ ਜ਼ਮੀਨ। ਤੇ ਉਹਨਾਂ ਦੇ ਦੱਸਣ ਮੁਤਾਬਕ ਵੀ ਉਹ ਪੈਲੀ ਦਾ ਡਿਸਪਿਊਟ ਚੱਲਦਾ ਸੀ, ਜਿਸ ਕਰਕੇ ਦੁੱਖੋਂ ਉਹ ਉਹਨਾਂ ਮਾੜਾ ਮੋਟਾ ਬੋਲ ਬੁਲਾਰਾ ਹੁੰਦਾ ਰਹਿੰਦਾ ਸੀਗਾ।
ਤੇ ਕੀ ਕਾਰਵਾਈ ਕੀਤੀ ਗਈ?
ਬਾਕੀ ਤਫਤੀਸ਼ ਚੱਲ ਰਹੀ ਆ, ਜੋ ਤਫਤੀਸ਼ ਸਾਹਮਣੇ ਆਊਗਾ ਉਸ ਤੇ ਕਾਰਵਾਈ ਕੀਤੀ ਜਾਊਗੀ।
ਫਿਲਹਾਲ ਕੀ ਕਾਰਵਾਈ ਕੀਤੀ ਗਈ? ਕੀ ਮਾਮਲਾ ਕੀ?
ਫਿਲਹਾਲ ਤਾਂ ਇਹੀ ਆ ਸਰ ਵੀ ਅਸੀਂ ਉਹਦੀ ਪਰਚਾ ਦਰਜ ਕਰਕੇ ਉਹਦਾ ਪੋਸਟਮਾਰਟਮ ਕਰਾ ਰਹੇ ਹਾਂ। ਪੋਸਟਮਾਰਟਮ ਤੋਂ ਬਾਅਦ ਜਿਵੇਂ ਜਿਵੇਂ ਕੋਈ ਅੱਗੇ ਗੱਲ ਸਾਹਮਣੇ ਆਊਗੀ, ਉਸੇ ਤਰ੍ਹਾਂ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਕਿੰਨੇ ਬੰਦੇ ਦਾ ਪਰਚਾ ਦਰਜ?
ਇਹ ਸਰ ਇੱਕ ਲੇਡੀ ਆ ਤੇ ਇੱਕ ਕੁਲਵੰਤ ਸਿੰਘ ਤੇ ਪਰਚਾ ਦਰਜ ਹੈ।
ਠੀਕ ਹੈ ਜੀ, ਨਾਮ ਦੱਸ ਸਕਦੇ ਹੋ ਕੌਣ ਸੀ?
ਕੁਲਵੰਤ ਸਿੰਘ ਪੁੱਤਰ ਗੁਰਮੇਜ ਸਿੰਘ, ਇੱਕ ਉਹਦੇ ਘਰੇ ਕੰਮ ਕਰਨ ਵਾਲੀ ਗੁਰੂ ਪਤਨੀ ਨਾਮ ਲਓ।
ਠੀਕ।
ਹਾਂਜੀ।
ਪੋਸਟਮਾਰਟਮ ਕਰਾਉਣ ਵਾਸਤੇ ਇੱਥੇ ਲੈ ਕੇ ਆਏ?
ਹਾਂਜੀ ਹਾਂਜੀ ਪੋਸਟਮਾਰਟਮ ਅੱਜ ਹੋਣਾ, ਕਰਾਉਣਾ, ਕਾਰਵਾਈ ਕਰ ਰਹੇ ਹਾਂ।
ਠੀਕ ਹੈ।
ਇਹ ਸਾਰੇ ਇਲਜ਼ਾਮ ਕੁੜੀ ਦੇ ਭਰਾ ਦੇ ਵੱਲੋਂ ਲਗਾਏ ਗਏ ਨੇ ਤੇ ਇੱਧਰ ਪੁਲਿਸ ਇਹਨਾਂ ਦੀ ਜਾਂਚ ਪੜਤਾਲ ਕਰ ਰਹੀ ਹੈ।